ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਸੰਗਠਨ ਮੰਤਰੀ ਰਾਮਪਾਲ ਸ਼ਰਮਾ ਅਤੇ ਵਾਲਮੀਕਿ ਸਭਾ ਦੇ ਪ੍ਰਧਾਨ ਕਮਲ ਖੋਸਲਾ ਦੀ ਨਿਗਰਾਨੀ ਹੇਠ ਸ਼ਿਵ ਸ਼ਕਤੀ ਡਰਾਮਾਟਿਕ ਕਲੱਬ ਦੇ ਸੌਰਵ ਅਤੇ ਉਹਨਾਂ ਦੇ ਵੱਖ ਵੱਖ ਸਾਥੀ ਅੰਮ੍ਰਿਤਸਰ ਤੋਂ ਅਖੰਡ ਜੋਤੀ ਭਗਵਾਨ ਵਾਲਮੀਕਿ ਜੀ ਦੇ ਸਥਾਨ ਸ਼੍ਰੀ ਰਾਮ ਤੀਰਥ ਤੋਂ ਲੈ ਕੇ ਆਏ ਹਨ। ਅੱਜ ਮੁਕੇਰੀਆਂ, ਬੰਗਲਾ ਅਤੇ ਮਾਨਸਰ ਦੇ ਭਾਵ ਰਾਮਲੀਲਾ ਦੇ ਪ੍ਰਧਾਨਾਂ ਅਤੇ ਨਿਰਦੇਸ਼ਕਾਂ ਦਾ ਸ਼ੀਤਲਾ ਮੰਦਰ ਪਰਿਸਰ ਵਿੱਚ ਸ਼ਾਨਦਾਰ ਸਵਾਗਤ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਭਗਵਾਨ ਵਾਲਮੀਕਿ ਜੀ ਦੀ ਮੂਰਤੀ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਰਾਮਪਾਲ ਸ਼ਰਮਾ ਨੇ ਕਿਹਾ ਕਿ ਰਾਮਲੀਲਾ ਦੇ ਸਾਰੇ ਨਿਰਦੇਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੇ ਮੰਚ ਤੇ ਭਗਵਾਨ ਵਾਲਮੀਕਿ ਜੀ ਦੀ ਮੂਰਤੀ ਨੂੰ ਸਜਾਉਣ, ਇਸ ਦੇ ਨਾਲ ਹੀ ਸਾਰੇ ਪਾਤਰਾਂ ਦੀ ਸ਼ਾਨ ਅਤੇ ਸਟੇਜ ਦੀ ਪਵਿੱਤਰਤਾ ਅਤੇ ਪਵਿੱਤਰਤਾ ਨੂੰ ਬਣਾਈ ਰੱਖਣ ਅਤੇ ਸ਼੍ਰੀ ਰਾਮਾਇਣ ਜੀ ਦੇ ਸਾਰੇ ਅੱਖਰਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨ। ਇਸ ਮੌਕੇ ਸ਼ਿਵ ਸ਼ਕਤੀ ਡਰਾਮਾਟਿਕ ਕਲੱਬ, ਦਿਵਿਆ ਜਯੋਤੀ ਡਰਾਮਾਟਿਕ ਕਲੱਬ, ਸਾਂਗਲਾ ਡਰਾਮਾਟਿਕ ਕਲੱਬ, ਲੀਲਾ ਡਰਾਮਾਟਿਕ ਕਲੱਬ ਅਤੇ ਵੱਖ ਵੱਖ ਮੈਂਬਰ ਮੌਜੂਦ ਸਨ। ਸਾਰਿਆਂ ਨੂੰ ਦਿਲੋਂ ਵਧਾਈ ਦਿੱਤੀ ਗਈ। ਮੁੱਖ ਤੌਰ ਤੇ ਭਗਵਾਨ ਵਾਲਮੀਕਿ ਸਭਾ ਦੇ ਪ੍ਰਧਾਨ ਕਮਲ ਖੋਸਲਾ ਨੇ ਕਿਹਾ ਕਿ ਸ਼੍ਰੀ ਰਾਮਾਇਣ ਜੀ ਸਿਰਫ ਸ਼੍ਰੀ ਰਾਮ ਜੀ ਦੀ ਅਯੋਧਿਆ ਵਾਪਸੀ ਤੱਕ ਸੀਮਤ ਨਹੀਂ ਹੋਣੀ ਚਾਹੀਦੀ, ਇਸ ਨੂੰ ਲਵ ਕੁਸ਼ ਬਾਰੇ ਵੀ ਅੱਗੇ ਦੱਸਿਆ ਜਾਣਾ ਚਾਹੀਦਾ ਹੈ।
ਆਪਾਂ ਇੱਕ ਅਖੰਡ ਜੋਤੀ ਲਿਆਂਦੀ ਹੈ ਤੇ ਉਹਦਾ ਆਪਾਂ ਸਾਰਿਆਂ ਨੇ ਉਹ ਜੋਤ ਜਿਹੜਾ ਲੈ ਕੇ ਜਾਣਾ, ਸਾਰਿਆਂ ਨੇ ਜੋਤ ਲੈ ਕੇ ਜਾਣੀ ਉੱਦਾਂ। ਤੇ ਆਪਾਂ ਜਿੰਨੀ ਵੀ ਰਾਮਲੀਲਾ ਕਰਦੇ ਹਾਂ, ਜਿੰਨੀ ਵੀ ਕਲੱਬ ਦੀਆਂ ਇੱਥੇ ਰਾਮਲੀਲਾ ਹੁੰਦੀਆਂ ਮੁਕੇਰੀਆਂ 'ਚ, ਮਾਨਸਰ, ਭੰਗਾਲਾ, ਸਾਰਿਆਂ ਨੇ ਉਹ ਜੋਤੀ ਜਗਾਉਣੀ ਵੀ ਹੈ। ਤੇ ਉੱਧਰੋਂ ਸਾਨੂੰ ਸਨਮਾਨ ਚਿੰਨ੍ਹ ਤੁਹਾਡੇ ਸਾਰੇ ਕਲੱਬ ਦੇ ਉੱਥੇ ਰਜਿਸਟਰ ਕਰਾਈਆਂ ਸੀ, ਜਿੰਨੀਆਂ ਵੀ ਮੈਂ ਲੈ ਕੇ ਗਿਆ ਸੀ, ਤੁਹਾਡੇ ਮਾਨਸਰ ਦੀਆਂ ਹੋ ਗਈਆਂ, ਭੰਗਾਲੇ ਦੀਆਂ ਹੋ ਗਈਆਂ, ਮੁਕੇਰੀਆਂ ਦੀਆਂ ਹੋ ਗਈਆਂ, ਜਿੰਨੀਆਂ ਵੀ ਰਾਮਲੀਲਾ ਉਹਨਾਂ ਦੀ ਸਾਰੀਆਂ ਰਜਿਸਟਰਡ, ਉਹਨਾਂ ਦਾ ਸਨਮਾਨ ਚਿੰਨ੍ਹ ਵੀ ਆਏ ਆ ਤੇ ਉਹਨਾਂ ਨੇ ਭੇਜੀ ਆ ਤੁਹਾਡੇ ਵਾਸਤੇ। ਤੇ ਆਪਾਂ ਸਾਰੇ ਭਰਾਵਾਂ ਨੇ ਉਹ ਅਗਲੀ ਵਾਰੀ ਵੱਧ ਤੋਂ ਵੱਧ ਚੜ੍ਹ ਕੇ ਸਾਰਿਆਂ ਨੇ ਆਪਾਂ ਉੱਥੇ ਜਾਣਾ ਜੀ। ਠੀਕ ਹੈ ਜੀ, ਜੈ ਸ਼੍ਰੀ ਰਾਮ।
ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਾਰੇ ਹੀ ਸ਼੍ਰੀ ਰਾਮ ਜੀ ਦੇ ਚਰਨਾਂ ਨਾਲ ਪਿਆਰ ਕਰਦੇ ਨੇ ਔਰ ਸਾਰਿਆਂ ਨੇ ਆਪਣਾ ਬੜਾ ਕੀਮਤੀ ਸਮੇਂ ਦਿੱਤਾ, ਪਹਿਲੇ ਵੀ ਦਿੱਤਾ ਸੀਗਾ। ਔਰ ਇੱਕ ਛੋਟਾ ਜਿਹਾ ਉਪਰਾਲਾ ਜਿਹਦੀ ਸ਼ੁਰੂਆਤ ਕੀਤੀ ਆ, ਕਿਉਂਕਿ ਬਹੁਤ ਅੱਛੀ ਸ਼ੁਰੂਆਤ ਹੋਈ ਆ ਕਿ ਰਾਮ ਤੀਰਥ ਅੰਮ੍ਰਿਤਸਰ ਮਹਾਰਿਸ਼ੀ ਵਾਲਮੀਕੀ ਜੀ ਦੇ ਆਸ਼ਰਮ ਦੇ ਵਿੱਚੋਂ ਜਿਹੜੀ ਅਖੰਡ ਜੋਤ ਹੈਗੀ ਆ, ਉਹ ਲੈ ਕੇ ਸੌਰਵ ਜੀ, ਸ਼ਿਵ ਸ਼ਕਤੀ ਡਰਾਮਾਟਿਕ ਕਲੱਬ ਔਰ ਜਿੰਨੀਆਂ ਵੀ ਆਪਣੇ ਮਾਨਸਰ, ਭੰਗਾਲਾ ਔਰ ਮੁਕੇਰੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਰਾਮਲੀਲਾ ਕਮੇਟੀਆਂ, ਸੁਸਾਇਟੀਆਂ ਨੇ, ਸਾਰਿਆਂ ਦਾ ਅੱਜ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ, ਅਭਿਨੰਦਨ। ਜੈ ਸ਼੍ਰੀ ਰਾਮ, ਜੈ ਮਹਰਸ਼ੀ ਵਾਲਮੀਕੀ।
ਕਿਉਂਕਿ ਅਸੀਂ ਬਖਿਆਨ ਕਰਦੇ ਹਾਂ ਰਮਾਇਣ ਜੀ ਦਾ, ਸ਼੍ਰੀ ਰਮਾਇਣ ਜੀ ਦਾ ਅਸੀਂ ਬਖਿਆਨ ਕਰਦੇ ਹਾਂ ਅਸੀਂ ਪਾਤਰਾਂ ਦੇ ਦੁਆਰਾ, ਕਿਉਂਕਿ ਇਹ ਸਮੇਂ ਦੀ ਮੰਗ ਵੀ ਹੈ ਔਰ ਇਹੀ ਧਰੋਹਰ ਹੈ ਸਾਡੀ ਸੰਸਕ੍ਰਿਤੀ ਸੰਸਕਾਰਾਂ ਨੂੰ ਅਗਰ ਜੀਵਤ ਰੱਖਿਆ ਆ ਤੇ ਜਿਹੜੇ ਸਾਡੇ ਪ੍ਰਾਚੀਨ ਗ੍ਰੰਥ ਨੇ, ਠੀਕ ਹੈ, ਉਹਨਾਂ ਨੇ ਰੱਖਿਆ ਆ। ਔਰ ਇਹਨਾਂ ਦੇ ਪਾਤਰ ਬਣ ਕੇ, ਰੂਪਰੇਖਾ ਬਣ ਕੇ, ਦਿਸ਼ਾ ਨਿਰਦੇਸ਼ ਜੋ ਸਾਨੂੰ ਪੁਰਾਣਿਕ ਗ੍ਰੰਥ ਪ੍ਰਾਚੀਨ ਸੱਭਿਅਤਾ ਤੋਂ ਜਿਹੜੇ ਸਾਨੂੰ ਮਿਲੇ ਆ, ਸਾਰਿਆਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਆਪਣੇ ਰਾਮਲੀਲਾ ਮੰਚਾਂ ਦੇ ਉੱਤੇ ਕਰਨਾ ਆ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਅਸੀਂ ਮਹਾਰਿਸ਼ੀ ਵਾਲਮੀਕੀ ਜੀ ਦੀ ਜਿਹੜੀ ਪ੍ਰਤਿਮਾ ਹੈਗੀ ਆ, ਰੱਖਦੇ ਵੀ ਹੋਣਗੇ, ਪਰ ਕਿਤੇ ਨਹੀਂ ਰੱਖੀ ਹੋਵੇ ਤਾਂ ਉਹ ਵੀ ਜਿਹੜੇ ਮੰਚ ਹੈਗੇ ਆ, ਉਹ ਵੀ ਸ਼੍ਰੀ ਮਹਾਰਿਸ਼ੀ ਵਾਲਮੀਕੀ ਜੀ ਦੀ ਜਿਹੜੀ ਆ ਪ੍ਰਤਿਮਾ ਹੈਗੀ ਆ, ਉਹ ਜ਼ਰੂਰ ਆਪਣੇ ਮੰਚ ਤੇ ਸੁਸ਼ੋਭਿਤ ਕਰਨ। ਔਰ ਜਿਹੜੀ ਅਖੰਡ ਜੋਤ ਲੈ ਕੇ ਆਏ ਆ, ਉਹ ਸਾਰੇ ਹੀ ਜੋ ਵਿਧੀ ਪੂਰਵਕ ਉਹ ਆਪਣੇ ਆਪਣੇ ਤੁਸੀਂ ਮੰਚ ਤੇ ਤੇ ਸ਼ਾਮ ਨੂੰ ਲੈਣੀ ਆ, ਦੁਪਹਿਰ ਨੂੰ ਲੈਣੀ ਆ, ਉਹ ਲਿਜਾ ਸਕਦੇ ਹੋ। ਔਰ ਅੱਜ ਸਾਰੀਆਂ ਸੁਸਾਇਟੀਆਂ ਵੱਲੋਂ, ਕਿਉਂਕਿ ਸਾਡੇ ਕਾਫੀ ਭਰਾ ਆਏ ਵੀ ਨਹੀਂ ਹੈ, ਕਿਉਂਕਿ ਅੱਜ।